ਇਹ ਤੇ ਸਾਡੇ ਮਸ਼ੱਕਤ, ਮਿਹਨਤ ਤੇ ਘਾਲਣਾ ਤੇ ਡਿਪੈਂਡ ਕਰੇਗਾ ਕਿੰਨੀ ਕੁ ਅਸੀਂ ਘਾਲਣਾ ਘਾਲਦੇ ਹਾਂ। ਇੱਕ ਚੌਪਈ ਸਾਹਿਬ ਪੜ੍ਹਨੀ ਹੈ ਕਿ ਜਿਹੜੀ ਸਿਰਫ ਰਹਿਰਾਸ ਸਾਹਿਬ ਚ ਆ ਗਈ ਜਾਂ ਨਿਤਨੇਮ ਚ ਆ ਗਈ, ਬਸ ਹਮਰੀ ਕਰੋ ਹਾਥ ਰਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ, ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਇੱਕ ਤੇ ਇਹ ਹੈ, ਇੱਕ ਚੌਪਈ ਸਾਹਿਬ ਪੜ੍ਹਨੀ ਹੈ, ਬਿਨੈ ਕਰਨੀ, ਬਿਨੈ ਬੇਨਤੀ। ਕਲਗੀਧਰ ਪਿਤਾ ਨੂੰ ਹਾਜ਼ਰ ਨਾਜ਼ਰ ਜਾਣ ਕੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਨਮੁਖ ਹੋ ਕਰਕੇ, ਭਾਵੇਂ ਘਰੇ ਹੀ ਬੈਠੇ ਹੋ ਨਾ, ਸੁਰਤ ਗੁਰੂ ਦੇ ਚਰਨਾਂ ਵਿੱਚ ਲਿਆ ਕਰਕੇ ਕਿ ਮੇਰੇ ਕਲਗੀਧਰ ਪਿਤਾ ਜੀ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ, ਤਵ ਚਰਨਨ ਮਨ ਰਹੇ ਹਮਾਰਾ। ਤਰਲਾ ਲੈਣਾ ਹੈ। ਬਿਨੈ ਕਿਹਨੂੰ ਕਹਿੰਦੇ ਨੇ? ਤਰਲੇ ਨੂੰ। ਬੇਨਤੀ ਕਰਨੀ ਕਿਸੇ ਨੂੰ, ਤਰਲਾ ਲੈਣਾ ਕਹਿੰਦਾ ਹੈ। ਆਪਾਂ ਕਿਸੇ ਅੱਗੇ ਬੇਨਤੀ ਕਰਨੀ ਹੋਵੇ, ਕੋਈ ਕੰਮ ਕਰਾਉਣਾ ਹੋਵੇ, ਸਾਡੇ ਹੱਥ ਵੀ ਜੁੜ ਜਾਂਦੇ ਨੇ, ਸਾਡੇ ਗੋਡੇ ਵੀ ਟਿਕ ਜਾਂਦੇ ਨੇ, ਅਸੀਂ ਉਹਦੇ ਪੈਰ ਵੀ ਫੜਨ ਨੂੰ ਝੱਕ ਜਾਂਦੇ, ਤਰਲੇ ਲੈਂਦੇ ਆ ਕਿ ਸਾਡੀ ਗੱਲ ਸੁਣ ਲਾ ਵੀ, ਸਾਡੀ ਬੇਨਤੀ ਸੁਣ ਲਾ, ਸਾਡਾ ਕੰਮ ਕਰ ਦੇ। ਤੇ ਗੁਰੂ ਅੱਗੇ ਅਸੀਂ ਕਹਿੰਦੇ ਮੈਂ 21 ਪਾਠ ਕੀਤੇ ਚੌਪਈ ਸਾਹਿਬ ਦੇ, 21 ਪਾਠ। ਉਹ ਕਿੱਦਾਂ ਕੀਤੇ? ਜਿੱਦਾਂ ਮੈਂ ਪਹਿਲਾਂ ਦੱਸਿਆ ਹੈ, ਬਸ ਰੇਲ ਬਣਾ ਲਈ ਤੇ ਚੱਲੀ ਜਾਣ ਦੋ। ਨਹੀਂ, ਮੇਰੀ ਬੇਨਤੀ ਨੂੰ ਸਮਝਿਓ, ਚੌਪਈ ਇੱਕ ਹੀ ਕਰ ਲਿਓ, 21 ਤੇ ਵੀ 51 ਤੇ ਵੀ ਭਾਰੂ ਪੈ ਜਾਊਗੀ ਇੱਕ ਚੌਪਈ ਸਾਹਿਬ ਦੀ। ਕਿਉਂ? ਕਿਉਂਕਿ ਜੇ ਟਿਕਾ ਕੇ ਕੀਤੀ ਹੋਏਗੀ ਨਾ, ਜੇ ਤਰਲਾ ਲਿਆ ਹੋਏਗਾ ਗੁਰੂ ਦੇ ਚਰਨਾਂ ਦੇ ਵਿੱਚ ਕਿ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ, ਕਰੋ ਕਿਰਪਾ, ਪੂਰਨ ਹੋਏ। ਬੋਲੋ ਹਾਂ। ਇਸ ਗੁਰੂ ਘਰ ਦੀ ਸੰਗਤ ਨਾ ਬੋਲਦੀ ਬਹੁਤ ਘੱਟ ਹੈ, ਮੈਨੂੰ ਪਤਾ ਨਹੀਂ ਕਿਉਂ, ਅਫਸੋਸ ਰਹਿਣਾ। ਇੱਥੇ ਮਹੀਨਾ ਮੇਰਾ ਪੂਰਾ ਹੋ ਚੱਲਿਆ, ਪਰ ਇੱਥੇ ਸੰਗਤ ਬਾਣੀ ਨਹੀਂ ਪੜ੍ਹਦੀ ਨਾਲ। ਮੈਂ ਗੁਰੂ ਘਰਾਂ 'ਚ ਬੜਿਆਂ 'ਚ ਗਿਆ, ਮਾਲਕ ਦੀ ਬੜੀ ਕਿਰਪਾ, ਦੇਸ਼ਾਂ ਵਿਦੇਸ਼ਾਂ 'ਚ ਘੁੰਮੀਦਾ, ਪਰ ਸੰਗਤ ਪੂਰਾ ਨਾਲ ਬਾਣੀ ਪੜ੍ਹਦੀ ਏ, ਜਵਾਬ ਦਿੰਦੀ ਏ। ਜਾਂ ਤੁਸੀਂ ਸੰਗ ਜਾਂਦੇ ਹੋ ਜਾਂ ਪਤਾ ਨਹੀਂ ਕੀ ਗੱਲ ਆ। ਚਲੋ ਇੱਕ ਵਾਰੀ ਫੇਰ ਟਰਾਈ ਕਰਦੇ ਆ। ਹਮਰੀ ਕਰੋ ਪੂਰਨ ਹੋਏ ਚਿੱਤ ਕੀ। ਹੁਣ ਵੀ ਤੇ ਆਈ ਨਾ ਆਵਾਜ਼, ਇਹੀ ਆਵਾਜ਼ ਚਾਹੀਦੀ ਹੈ। ਪੂਰਨ ਹੋਏ ਚਿੱਤ ਕੀ ਇੱਛਾ, ਤਵ ਚਰਨਨ ਮਨ ਰਹੇ ਹਮਾਰਾ। ਐ ਪ੍ਰਮਾਤਮਾ, ਐ ਕਲਗੀਧਰ ਪਿਤਾ, ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਹੁਣ ਕਿੱਥੇ ਆ ਗਏ ਆਪਾਂ? ਸੁਖੀ ਬਸੈ ਮੋਰੋ ਪਰਵਾਰਾ। ਇਹੀ ਤੇ ਚਾਹੁੰਦੇ ਹਾਂ ਆਪਾਂ। ਜਦੋਂ ਆਪਾਂ ਬਿਨੈ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਚੌਪਈ ਪੜ੍ਹਦੇ, ਕਿਸ ਵਾਸਤੇ ਪੜ੍ਹਦੇ ਹਾਂ? ਸੁੱਖ ਵਾਸਤੇ। ਸੁਖੀ ਵਸੈ ਮੋਰੋ ਪਰਵਾਰਾ, ਮੇਰਾ ਪਰਿਵਾਰ ਸੁਖੀ ਵਸੇ। ਤੇ ਜੇ ਭਾਵਨਾ ਦੇ ਨਾਲ ਗੁਰੂ ਅੱਗੇ ਅਰਦਾਸ ਕਰਾਂਗੇ, ਗੁਰੂ ਅੱਗੇ ਆਪਾਂ ਬਿਨੈ ਕਰਾਂਗੇ, ਇਹ ਤਾਂ ਬਹੁਤ ਨੇੜੇ ਬੈਠਾ ਏ। ਇਹ ਤਾਂ ਇੰਨਾ ਪ੍ਰੇਮ ਦਾ ਭੁੱਖਾ ਜੇ ਕਿ ਤੁਸੀਂ ਪ੍ਰੇਮ ਨਾਲ ਬੁਲਾਉਣਾ ਮਗਰੋਂ ਹੈ, ਇਹਨੇ ਪਹਿਲਾਂ ਹੀ ਆ ਜਾਣਾ ਜੇ। ਤੁਸੀਂ ਪ੍ਰੇਮ ਦੇ ਨਾਲ ਮੰਗ ਪਹਿਲਾਂ ਬਾਅਦ ਚ ਰੱਖਣੀ, ਇਹਨੇ ਪਹਿਲਾਂ ਪੂਰੀ ਕਰ ਦੇਣੀ ਹੈ। ਬਹੁਤ ਨੇੜੇ ਹੈ। ਆਪਾਂ ਨੂੰ ਲੱਗਦਾ ਕਿ ਗੁਰਦੁਆਰੇ ਜਾਵਾਂਗੇ, ਸ਼ਾਇਦ ਰੱਬ ਗੁਰਦੁਆਰੇ ਹੀ ਹੈ। ਨਹੀਂ, ਇੱਥੇ ਸਾਡਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਿਰੰਕਾਰ, ਸਿੱਖ ਦੇਣ ਵਾਲਾ, ਮੱਤ ਦੇਣ ਵਾਲਾ, ਸੋਝੀ ਦੇਣ ਵਾਲਾ, ਸਮਝਾਉਣ ਵਾਲਾ। ਉਹ ਸਮਝ ਲੈ ਕਰਕੇ ਸੰਸਾਰ ਵਿੱਚ ਵਿਚਰਨਾ ਹੈ। ਜੇ ਗੁਣਾਂ ਨੂੰ ਧਾਰਨ ਕਰ ਲਿਆ, ਸਰ ਕਹਿੰਦੇ ਘਰ ਬੈਠੇ ਗੁਰੂ ਧਿਆਇਓ। ਭਲਿਆ, ਘਰ ਬਹਿ ਕੇ ਵੀ ਤੂੰ ਧਿਆ ਸਕਦਾ ਏ, ਯਾਦ ਕਰ ਸਕਦਾ ਹੈ ਗੁਰੂ ਨੂੰ, ਪਰ ਤੇਰੀ ਬਿਨੈ ਜਿਹੜੀ ਹੈ ਭਾਵਨਕ ਹੋਣੀ ਚਾਹੀਦੀ ਹੈ। ਸਤਿਗੁਰ ਕਹਿੰਦੇ ਨੇ ਭਈ ਜਿਨ੍ਹਾਂ ਨੇ ਧਿਆਇਆ, ਜਿਨ੍ਹਾਂ ਨੇ ਜਪਿਆ, ਉਹਨਾਂ ਨੇ ਮਨ ਦੀਆਂ ਇੱਛਾਵਾਂ ਵੀ ਪੂਰੀਆਂ ਕੀਤੀਆਂ। ਉਹ ਗੁਣਾਂ ਨਾਲ ਭਰਪੂਰ ਹੋਏ। ਗੁਣ ਗੋਬਿੰਦ ਗੋਪਾਲ ਪ੍ਰਭ। ਗੋਬਿੰਦ, ਗੋ ਧਰਤੀ, ਬਿੰਦ ਪੈਦਾ ਕਰਨ ਵਾਲਾ। ਗੋਪਾਲ, ਗੋ ਦਾ ਅਰਥ ਇੱਥੇ ਵੀ ਧਰਤੀ ਹੈ, ਪਾਲ ਦਾ ਅਰਥ ਹੈ ਪਾਲਣ ਵਾਲਾ। ਹੁਣ ਜੇ ਸਿਰਜ ਦਿੱਤੀ ਹੈ ਧਰਤੀ ਤੇ ਧਰਤੀ ਜੀਵ ਜੰਤ ਪੈਦਾ ਕਰ ਦਿੱਤੇ ਆ ਉਸ ਗੋਬਿੰਦ ਨੇ, ਤੇ ਉਹਨਾਂ ਨੂੰ ਪਾਲਣਾ ਵੀ ਤੇ ਹੈਗਾ ਨਾ। ਇਹੀ ਵਡਿਆਈ ਹੈ ਪਰਮਾਤਮਾ ਦੀ, ਇਹੀ ਪਰਮਾਤਮਾ ਦਾ ਬਹੁਤ ਵੱਡਾ ਗੁਣ ਆ ਕਿ ਉਹ ਕੇਵਲ ਪੈਦਾ ਨਹੀਂ ਕਰਦਾ, ਪਾਲਦਾ ਵੀ ਹੈ। ਜੀਵਾਂ ਜੰਤਾਂ ਨੂੰ ਜਲ ਦੇ ਵਿੱਚ, ਥਲ ਤੇ, ਪੱਥਰਾਂ ਦੇ ਵਿੱਚ, ਕੋਹਾਂ ਦੂਰਾਂ ਤੋਂ ਚੱਲ ਕੇ ਕੁੰਜਾਂ ਉੱਡ ਕੇ ਆ ਜਾਂਦੀਆਂ ਨੇ, ਪਿੱਛੇ ਬੱਚੇ ਛੱਡ ਆਉਂਦੀਆਂ ਨੇ, ਉਹਨਾਂ ਦੀ ਵੀ ਪ੍ਰਤਪਾਲਣਾ ਕਰਦਾ ਹੈ, ਉਹਨਾਂ ਨੂੰ ਵੀ ਪਾਲਦਾ ਹੈ। ਕਿਉਂ? ਕਿਉਂਕਿ ਗੋਪਾਲ ਹੈ। ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰ ਰਾਏ। ਉਹ ਭਈ ਪ੍ਰਭੂ ਪਾਤਸ਼ਾਹ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਹਰੀ, ਉਹਦੀ ਸ਼ਰਨ ਵਿੱਚ ਪੈ ਜਾ, ਪਰਮਾਤਮਾ ਦੀ ਸ਼ਰਨ ਵਿੱਚ ਪੈ ਜਾ। ਬਾਹਰੀ ਆਸਰੇ ਛੱਡ ਦੇ, ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਬਿਨੈ ਕਰਨੀ ਕਰ ਕਿ ਪਰਮਾਤਮਾ ਮੈਂ ਛੱਡ ਤੇ ਸਾਰੇ ਆਸਰੇ। ਜਿੰਨੀ ਦੇਰ ਤੱਕ ਅਸੀਂ ਬਾਹਰੀ ਆਸਰਿਆਂ ਤੇ ਆ ਨਾ, ਤੇ ਸਿਆਣੇ ਕਿਹਾ ਕਰਦੇ ਸਨ ਕਿ ਜਿਹੜੀ ਪ੍ਰਾਹੁਣਾ ਆ ਜਾਣਾ ਨਾ ਨਗਰ ਦੇ ਵਿੱਚ, ਤੇ ਕਈ ਐਸੇ ਸਾਕ ਸੰਬੰਧੀ ਰਿਸ਼ਤੇਦਾਰੀਆਂ ਹੁੰਦੀਆਂ ਨੇ ਕਿ ਜਿਵੇਂ ਮੰਨ ਲਓ ਕਿ ਭਰਾਵਾਂ ਦੀ ਭੈਣ ਆ ਗਈ ਤੇ ਚਾਰ ਭਰਾਵਾਂ ਦੇ ਚਾਰ ਘਰ ਨੇ। ਹੁਣ ਭੈਣ ਇੱਕ ਆ, ਚੌਹਾਂ ਵੱਲ ਹੀ ਜਾਣਾ ਉਹਨੇ, ਭਾਬੀਆਂ ਨੂੰ ਵੀ ਮਿਲਣਾ, ਭਤੀਜਿਆਂ ਨੂੰ ਵੀ ਮਿਲਣਾ, ਭਰਾ ਨੂੰ ਵੀ ਮਿਲਣਾ। ਹੁਣ ਉਹ ਜਿੱਧਰ ਜਾਂਦੀ ਹੈ ਨਾ, ਉਹ ਕਹਿੰਦੇ, ਭੈਣ ਜੀ ਪ੍ਰਸ਼ਾਦਾ ਬਣਾਵਾਂ, ਰੋਟੀ ਬਣਾਵਾਂ, ਚਾਹ ਬਣਾਵਾਂ? ਉਹ ਕਹਿੰਦੀ, ਮੈਂ ਪੀ ਕੇ ਆਈ ਹਾਂ। ਉਹਦੀ ਮਨ ਦੀ ਮਨਸ਼ਾ ਹੁੰਦੀ ਵੀ ਇਹ ਦੋ ਤਿੰਨ ਵਾਰੀ ਮੈਨੂੰ ਪੁੱਛਣ, ਕਿਉਂਕਿ ਭੂਆ ਹੈ ਆਖਰਕਾਰ ਘਰ ਦੀ। ਉਹ ਕਹਿੰਦੇ, ਚਲੋ ਆਏ ਹੁਣ ਨਾਲ ਦੇ ਭਰਾ ਦੇ ਘਰੋਂ ਪੀ ਕੇ ਆਏ ਹੋਣੇ ਆ। ਉਹ ਕਰਦਿਆਂ ਕਰਦਿਆਂ ਅਗਲੇ ਦੇ ਘਰ, ਉਹ ਤੋਂ ਅਗਲੇ ਦੇ ਘਰ, ਤੇ ਹੋਇਆ ਕੀ ਭਲਾ ਫਿਰ? ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿ ਗਿਆ। ਬਹੁਤਿਆਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਗਿਆ। ਇਸ ਕਰਕੇ ਜਿਹੜੇ ਬਹੁਤਿਆਂ ਘਰਾਂ 'ਚ ਜਾ ਕੇ ਮੱਥੇ ਟੇਕਦੇ ਆ ਨਾ, ਨੱਕ ਰਗੜਦੇ ਆ, ਮਾਫ ਕਰਿਓ, ਉਹਨਾਂ ਦੀ ਪੂਰੀ ਨਹੀਂ ਜੇ ਪੈਂਦੀ, ਉਹ ਭੁੱਖੇ ਰਹਿ ਜਾਂਦੇ ਆ। ਜਿਹੜਾ ਇੱਕ ਘਰ ਜਾ ਕੇ ਕਹਿੰਦਾ ਵੀ ਆਹ ਪਿਆ ਜੀ ਮੇਰਾ ਟੈਚੀ, ਮੈਂ ਮਿਲ ਕੇ ਆਇਆ। ਇੱਥੇ ਮਿਲਣ ਦੀ ਵੀ ਇਜਾਜ਼ਤ ਨਹੀਂ ਹੈਗੀ ਵੈਸੇ, ਇਹ ਧਿਆਨ 'ਚ ਰੱਖਿਓ, ਇਹ ਨਾ ਕਿਹੋ ਵੀ ਬਾਬਾ ਜੀ ਨੇ ਕਿਹਾ ਵੀ ਮਿਲ ਕੇ ਆ ਸਕਦੇ ਹੋ, ਨਹੀਂ, ਇਹ ਸਿਰਫ ਇੱਕ ਉਦਾਹਰਨ ਦੇ ਰਿਹਾ ਮੈਂ। ਮੈਂ ਭਰਾ ਨੂੰ ਮਿਲ ਕੇ ਆਉਂਦੀ ਆ, ਪ੍ਰਸ਼ਾਦਾ ਮੈਂ ਇੱਥੋਂ ਹੀ ਛਕਣਾ। ਐ ਭਾਬੀ, ਤੇਰੇ ਹੱਥ ਦੀ ਚਾਹ ਹੀ ਪੀਣੀ ਹੈ ਐਸੇ ਘਰ ਦੀ, ਐਸੇ ਘਰ ਤੋਂ ਹੀ ਮੈਂ ਸ਼ਗਨ ਲੈ ਕੇ ਜਾਣਾ ਆ। ਜੋ ਕੁਝ ਮੰਗਣਾ ਮੈਂ ਐਸੇ ਭਰਾ ਕੋਲੋਂ ਹੀ ਮੰਗਣਾ ਆ। ਮੈਂ ਹੁਣ ਉਹ ਤਿੰਨਾਂ ਦੇ ਕੋਲੋਂ, ਚਵਾਂ ਦੇ ਕੋਲੋਂ ਜਾ ਕੇ ਨਹੀਂ ਕੁਝ ਕਹਿਣਾ, ਉਹਨਾਂ ਨੂੰ ਨਹੀਂ ਕਹਿਣਾ ਕੁਝ। ਜੇ ਕਿਤੇ ਸਾਨੂੰ ਇਹ ਗੱਲ ਸਮਝ ਲੱਗ ਜਾਵੇ ਨਾ ਕਿ ਸਵੇਰੇ ਅਰਦਾਸਾਂ ਤੇ ਦੁਪਹਿਰੇ ਜੋਤਸ਼ੀ ਤੇ ਸ਼ਾਮ ਨੂੰ ਦੀਵੇ ਜਿਹੜੇ ਜਗਾਉਂਦੇ ਆ, ਦਰ ਦਰ ਤੇ ਭਟਕਦੇ ਫਿਰਦੇ ਆ ਕਿ ਇੱਕੋ ਘਰ ਦੇ ਪ੍ਰਾਹੁਣੇ ਬਣ ਜਾਈਏ। ਇੱਥੇ ਹੀ ਕਹੀਏ, ਪ੍ਰਮਾਤਮਾ ਜੋ ਦੇਵੇਂਗਾ ਪ੍ਰਵਾਨ ਹੈ, ਪ੍ਰਵਾਨ ਹੈ। ਕਿਉਂਕਿ ਜਦੋਂ ਤੂੰ ਦੇਨਾ ਸੁੱਖ ਤੇ ਅਸੀਂ ਝੱਟ ਦੇਣੀ ਕਹਿ ਦਿੰਦੇ ਆ, ਪ੍ਰਮਾਤਮਾ ਤੇਰੀ ਦਾਤ। ਤੇ ਜਦੋਂ ਤੂੰ ਦੁੱਖ ਦੇਨਾ ਆ, ਤੇ ਉਦੋਂ ਆਪਾਂ ਕੋਸਣਾ ਸ਼ੁਰੂ ਕਰ ਦਿੰਦੇ ਆ। ਪਰ ਸਾਨੂੰ ਹੁਣ ਇਹ ਸਮਝ ਲੱਗ ਗਈ ਹੈ ਕਿ ਭਈ ਜੋ ਵੀ ਤੂੰ ਦੇਵੇਂਗਾ, ਉਹ ਸਭ ਤੇਰੀਆਂ ਦਾਤਾਂ ਨੇ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭਿ ਦਾਤ ਤੇਰੀ ਦਾਤਾਰ। ਜੋ ਤੂੰ ਝੋਲੀ 'ਚ ਪਾਵੇਂਗਾ, ਤੇਰੇ ਦਰ ਤੋਂ ਲੈਣਾ ਹੈ। ਜਦੋਂ ਕਿਸੇ ਨੂੰ ਜ਼ਿੰਮੇਵਾਰੀ ਦੇ ਦਈਏ ਨਾ, ਜਦੋਂ ਕਿਸੇ ਦੇ ਹੋ ਜਾਈਏ, ਗੁਰਮੁਖ ਪਿਆਰਿਓ, ਇਹ ਤਾਂ ਰੱਬ ਹੈ, ਇਹ ਤੇ ਪਰਮਾਤਮਾ ਹੈ। ਜਦੋਂ ਇਹਦੇ ਹੋ ਜਾਈਏ ਤੇ ਕਿਉਂ ਨਾ ਹੋਵੇ ਸਾਡੀ ਪੂਰੀ ਕਰੇ। ਹਰ ਇੱਕ ਦੀ ਪੂਰੀ ਕਰਦਾ ਏ, ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦਾ ਏ। ਪਰ ਮੈਂ ਇੱਕ ਦਿਨ ਬੇਨਤੀ ਕੀਤੀ ਸੀ ਵੀ ਹੋਵੇ ਗੁਰਮਤਿ ਅਨੁਕੂਲ।
ਇਹ ਨਾ ਹੋਵੇ ਕਿ ਆਂਢੀ ਗੁਆਂਢੀ ਦੀ ਲੱਤ ਤੁੜਾਉਣ ਤੇ ਲੱਗੇ ਹੋਵੋ ਵੀ ਆਹ ਸਾਡੀ ਇੱਛਾ ਪੂਰੀ ਹੋ ਜੇ। ਨਹੀਂ, ਹੋਵੇ ਗੁਰਮਤਿ ਦੇ ਅਨੁਕੂਲ, ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੋਵੇ, ਉਹ ਮਾਲਕ ਉਸੇ ਟਾਈਮ ਪੂਰੀ ਕਰਦਾ ਹੈ। ਤੇ ਸਤਿਗੁਰ ਕਹਿੰਦੇ, ਇਸ ਕਰਕੇ ਪ੍ਰਮਾਤਮਾ ਦੀ ਸ਼ਰਨ ਪੈਣਾ ਕਰ, ਤਾਂ ਕੀ ਆਸ ਕਲਿਆਣ ਸੁਖ ਜਾਂ ਤੇ ਸਭ ਕਛ ਹੋਏ। ਜਿਹਦੇ ਕੀਤਿਆਂ ਸਭ ਕੁਝ ਹੋ ਰਿਹਾ ਹੈ। ਕਰਨ ਕਰਾਵਣ ਕਰਨੇ ਜੋਗ, ਜੋ ਤਿਸ ਭਾਵੈ ਸੋਈ ਹੋਗ। ਜੋ ਉਹਨੂੰ ਭਾ ਰਿਹਾ ਹੈ ਨਾ, ਉਹ ਹੋ ਰਿਹਾ ਹੈ। ਜਾਂ ਤੇ ਸਭ ਕਛ ਹੋਏ, ਤਾਂ ਕੀ ਆਸ ਕਲਿਆਣ ਸੁਖ। ਕਹਿੰਦੇ ਪ੍ਰਭੂ ਪਰਮਾਤਮਾ ਦੇ ਸ਼ਰਨ ਵਿੱਚ ਆ, ਉਹਦੀ ਆਸ ਦੇ ਵਿੱਚ ਤੇਰਾ ਕਲਿਆਣ ਹੈ, ਤੇਰਾ ਕਲਿਆਣ ਹੈ, ਤੇਰੀ ਸਫਲਤਾ ਆ, ਤੇਰੇ ਦੁੱਖਾਂ ਦਾ ਨਾਸ ਆ, ਤੇਰੀ ਝੋਲੀ 'ਚ ਸੁੱਖ ਨੇ। ਇਸ ਕਰਕੇ ਜੇ ਤੂੰ ਮੋਕਸ਼ ਚਾਹੁੰਦਾ ਹੈ, ਮੁਕਤੀ ਚਾਹੁੰਦਾ ਹੈ, ਕਲਿਆਣ ਚਾਹੁੰਦਾ ਹੈ, ਆਰਾਮ ਪਾਉਣਾ ਚਾਹੁੰਦਾ ਹੈ, ਆਨੰਦ ਚਾਹੁੰਦਾ ਹੈ, ਤੇ ਆਪਣੀ ਉਮੀਦ ਨੂੰ ਹਮੇਸ਼ਾ ਗੁਰੂ ਦੀ ਸ਼ਰਨ ਵਿੱਚ ਰੱਖਣਾ ਕਰ, ਇੱਥੇ ਹੀ ਪਰਪੱਕ ਰਹਿਣਾ ਕਰ, ਇੱਧਰ ਉੱਧਰ ਡੋਲਣ ਦਾ ਯਤਨ ਨਾ ਕਰ। ਪਰ ਸੁਭਾਅ ਹੈ ਨਾ ਸਾਡਾ, ਕੂਕਰ ਬਿਰਤੀ ਸੁਭਾਅ ਹੈ ਸਾਡਾ, ਮਾਫ ਕਰਿਓ। ਕੂਕਰ ਦਾ ਕੰਮ ਕੀ ਹੁੰਦਾ ਹੈ? ਇੱਧਰ ਉੱਧਰ ਭਟਕਣਾ। ਉਹਨੇ ਦਰ ਦਰ ਤੇ ਜਾ ਕਰਕੇ ਭਟਕੀ ਜਾਣਾ, ਕਦੀ ਉਸ ਦਰਵਾਜ਼ੇ, ਕਦੀ ਉਸ ਦਰਵਾਜ਼ੇ, ਕਦੀ ਉਸ ਦਰਵਾਜ਼ੇ। ਸਤਿਗੁਰ ਕਹਿੰਦੇ, ਚਾਰ ਕੁੰਟ ਦਹਿ ਦਿਸ ਭਰਮਿਓ, ਚਾਰ ਕੁੰਟ ਦਹਿ ਦਿਸ ਭਰਮਿਓ। ਕੁੰਟ ਤੋਂ ਅਰਥ ਹੈ ਪਾਸੇ, ਹਰ ਪਾਸੇ, ਦਹਿ ਦਿਸ, ਦਸੇ ਹੀ ਦਿਸ਼ਾਵਾਂ, ਦਸੇ ਹੀ ਦਿਸ਼ਾਵਾਂ। ਚਾਰ ਦਿਸ਼ਾਵਾਂ, ਚਾਰ ਕੋਨੇ, ਇੱਕ ਧਰਤ, ਇੱਕ ਆਕਾਸ਼। ਕਹਿੰਦੇ ਦਸਾਂ ਹੀ ਦਿਸ਼ਾਵਾਂ ਦੇ ਵੱਲ ਭਰਮਿਓ, ਭਰਮੇ ਤੋਂ ਭਾਵ ਭਟਕਦਾ ਹੈ, ਭਟਕਦਾ ਹੈ। ਤਿਸ ਬਿਨ ਅਵਰ ਨਾ ਕੋਈ। ਕਹਿੰਦੇ ਜਿੰਨਾ ਮਰਜ਼ੀ ਭਟਕ ਲੈ ਭਈ, ਮਨ ਨੂੰ ਇੱਕ ਗੱਲ ਸਮਝਾ ਦੇ ਕਿ ਰੱਬ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕੁਝ ਹੋਰ ਨਹੀਂ ਹੈਗਾ। ਰੱਬ ਤੋਂ ਬਿਨਾਂ ਕਿਸੇ ਨੇ ਤੇਰੀ ਨਹੀਂ ਸੁਣਨੀ। ਜਿੰਨੇ ਮਰਜ਼ੀ ਪੱਥਰ ਪੂਜ ਲੈ, ਪਸ਼ੂ ਪੂਜ ਲੈ, ਦਰਖਤ ਪੂਜ ਲੈ, ਦੀਵੇ ਜਗਾ ਲੈ, ਮੌਲੀਆਂ ਬੰਨ੍ਹ ਲੈ, ਨਗ ਪਾ ਲੈ, ਇਹਨਾਂ ਕਿਸੇ ਨੇ ਨਹੀਂ ਤੇਰਾ ਕੁਝ ਸਵਾਰਨਾ।
ਉਸ ਪਰਮੇਸ਼ਰ ਤੋਂ ਬਿਨਾਂ, ਤਿਸ ਬਿਨ ਅਵਰ ਨਾ ਕੋਏ। ਵੇਦ ਪੁਰਾਣ ਸਿਮਰਤ ਸੁਣੇ, ਬਹੁ ਬਿਧ ਕਰੋ ਵਿਚਾਰ। ਵੇਦਾਂ ਦੇ ਵਿੱਚ, ਸਿਮਰਤੀਆਂ ਦੇ ਵਿੱਚ, ਜਿਤਨੇ ਵੀ ਧਾਰਮਿਕ ਗ੍ਰੰਥ ਨੇ, ਕਹਿੰਦੇ ਭਈ ਇਹਨਾਂ ਨੂੰ ਸੁਣਨਾ ਕਰ, ਸੁਣ ਕੇ ਦੇਖ ਲੈ, ਪੜ੍ਹ ਕੇ ਦੇਖ ਲੈ, ਅਨੇਕਾਂ ਤਰੀਕਿਆਂ ਦੇ ਨਾਲ ਵਿਚਾਰ ਕਰਕੇ ਦੇਖ ਲੈ। ਬਹੁ ਬਿਧ ਕਰੋ ਵਿਚਾਰ, ਬਹੁ ਬਿਧ ਭਾਵ ਬਹੁਤ ਤਰੀਕਿਆਂ ਦੇ ਨਾਲ, ਬਹੁਤ ਤਰੀਕਿਆਂ ਦੇ ਨਾਲ। ਵੇਦ ਪੁਰਾਣ ਸਿਮਰਤ ਸੁਣੇ, ਸਿਮਰਤੀਆਂ ਦੇ ਵਿੱਚੋਂ, ਵੇਦਾਂ ਦੇ ਵਿੱਚੋਂ, ਪੁਰਾਣਾਂ ਦੇ ਵਿੱਚੋਂ ਗਿਆਨ ਨੂੰ ਸੁਣ ਕਰਕੇ ਕਈ ਤਰੀਕਿਆਂ ਦੀ ਵਿਚਾਰ ਕਰਕੇ ਦੇਖ ਲੈ। ਪਤਿਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਪਤਿਤ ਉਧਾਰਨ, ਪਤਿਤ ਕਹਿੰਦੇ ਨੇ ਡਿੱਗੇ ਹੋਏ ਇਨਸਾਨ ਨੂੰ, ਵਿਕਾਰਾਂ ਤੋਂ ਡਿੱਗੇ ਹੋਏ ਇਨਸਾਨ, ਵਿਕਾਰਾਂ ਦੀ ਚਿੱਕੜ ਵਿੱਚ ਆਪਣੇ ਆਚਰਣ ਤੋਂ ਡਿੱਗਿਆ ਹੋਇਆ ਮਨੁੱਖ, ਉਹ ਹੈ ਪਤਿਤ, ਜਿਹੜਾ ਆਪਣਾ ਸਿਧਾਂਤ ਛੱਡ ਚੁੱਕਿਆ ਹੈ, ਨਸ਼ਿਆਂ ਦਾ ਸੇਵਨ ਕਰਦਾ ਹੈ, ਜਿਹੜਾ ਪਤਿਤ ਹੈ। ਪਤਿਤ ਤੋਂ ਭਾਵ ਜੇ ਕਲਗੀਧਰ ਪਿਤਾ ਜੀ ਦੀ ਰਹਿਤ ਮਰਿਆਦਾ, ਜਦੋਂ ਅੰਮ੍ਰਿਤਧਾਰੀ ਦੀ ਗੱਲ ਕੀਤੀ ਜਾਂਦੀ ਹੈ ਤੇ ਕੇਸਾਂ ਦਾ ਕਤਲ ਕਰਨਾ ਸਭ ਤੋਂ ਵੱਡੇ ਪਤਿਤਪੁਣਾ ਹੈ। ਪਤਿਤਪੁਣਾ ਜੇ ਕੇਵਲ ਕੱਲਾ ਇਸ ਨੂੰ ਨਹੀਂ ਲੈਣਾ, ਪਤਿਤ ਉਹ ਵੀ ਹੈ ਜਿਹੜਾ ਆਪਣੇ ਆਚਰਣ ਤੋਂ ਡਿੱਗ ਗਿਆ ਹੈ, ਜਿਹੜਾ ਆਪਣੇ ਸਿਧਾਂਤਾਂ ਤੋਂ ਡਿੱਗ ਗਿਆ ਹੈ, ਜਿਹੜਾ ਚੋਰੀ ਕਰਦਾ, ਠੱਗੀ ਕਰਦਾ, ਬੇਈਮਾਨੀ ਕਰਦਾ, ਇਹ ਸਭ ਪਤਿਤ 'ਚ ਹੀ ਆਉਣੇ ਨੇ, ਇਹ ਸਭ ਪਤਿਤ ਨੇ। ਕਿਉਂਕਿ ਰੱਬ ਨੂੰ ਜੋ ਚੰਗਾ ਨਹੀਂ ਲੱਗਦਾ, ਜਿਹੜਾ ਕੰਮ ਕਰ ਰਿਹਾ ਹੈ ਨਾ, ਉਹ ਪਤਿਤ ਹੈ। ਤੇ ਸਤਿਗੁਰੂ ਕਹਿੰਦੇ ਪਤਿਤ ਉਧਾਰਨ ਭੈ ਹਰਨ, ਭੈ ਕਹਿੰਦੇ ਨੇ ਡਰ ਨੂੰ, ਸਾਰੇ ਡਰ ਦੂਰ ਕਰਨ ਵਾਲਾ, ਹਰਨ ਵਾਲਾ, ਹਰਨ ਤੋਂ ਭਾਵ ਦੂਰ ਕਰਨ ਵਾਲਾ। ਪਤਿਤ ਉਧਾਰਨ ਭੈ ਹਰਨ ਸੁਖ ਸਾਗਰ ਨਿਰੰਕਾਰ। ਸੁੱਖਾਂ ਦਾ ਸਾਗਰ ਹੈ ਨਿਰੰਕਾਰ ਅਕਾਲ ਪੁਰਖ। ਭਾਈ ਉਸ ਨਿਰੰਕਾਰ ਅਕਾਲ ਪੁਰਖ ਨੂੰ ਧਿਆਉਣਾ ਕਰ, ਉਸ ਦੇ ਨਾਮ ਨੂੰ ਜਪਣਾ ਕਰ। ਦਾਤਾ ਭੁਗਤਾ ਦੇਣਹਾਰ, ਤਿਸ ਬਿਨ ਅਵਰ ਨਾ ਜਾਏ। ਦਾਤਾ ਭੁਗਤਾ, ਸਭ ਜੀਵਾਂ ਦੇ ਵਿੱਚ ਭੋਗਣ ਵਾਲਾ, ਭੁਗਤਾ ਵਿਆਪਕ, ਜੋ ਭੋਗ ਰਿਹਾ ਹੈ ਉਹ ਦਾਤਾ। ਤਿਸ ਬਿਨ ਅਵਰ ਨਾ ਜਾਏ, ਉਸ ਤੋਂ ਬਿਨਾਂ ਹੋਰ ਕੋਈ ਸਮਰੱਥਾ ਹੀ ਨਹੀਂ ਕਿ ਕੁਝ ਕੋਈ ਦੇ ਸਕੇ। ਸਨਾਤਨ ਮਤ, ਗਵਾਂਢੀ ਮਤ ਨੇ ਤਿੰਨ ਤਾਕਤਾਂ ਨੂੰ ਬੜਾ ਹੀ ਪ੍ਰਚਾਰਿਆ ਹੈ। ਤਿੰਨਾਂ ਤਾਕਤਾਂ ਦੇ ਵਿੱਚ ਤਿੰਨੇ ਕੰਮ ਵੰਡ ਦਿੱਤੇ। ਇੱਕ ਕਹਿ ਦਿੱਤਾ, ਅੰਦਰ ਜਾ ਕੇ ਗੱਲ ਕਰ ਲਓ ਜੀ।
ਇੱਕ ਨੇ ਕਹਿ ਦਿੱਤਾ ਜੀ ਇਹ ਪੈਦਾ ਕਰਦਾ ਹੈ, ਦੂਜਾ ਕਹਿ ਦਿੱਤਾ ਜੀ ਇਹ ਭੋਜਨ ਦਿੰਦਾ ਹੈ, ਰਿਜ਼ਕ ਦਿੰਦਾ ਹੈ, ਤੀਜੇ ਨੂੰ ਕਹਿ ਦਿੱਤਾ ਜੀ ਇਹ ਵਿਨਾਸ਼ ਕਰਦਾ ਹੈ। ਤਿੰਨੇ ਤਾਕਤਾਂ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਭਈ ਪ੍ਰਵਾਨ ਹੈ, ਤੁਹਾਡੀ ਗੱਲ ਪ੍ਰਵਾਨ ਹੈ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ। ਉਹਨਾਂ ਦੇ ਕਹਿਣ ਮੁਤਾਬਕ ਵੀ ਤੁਸੀਂ ਕਹਿੰਦੇ ਹੋ ਇੱਕ ਪੈਦਾ ਕਰਦਾ ਏ, ਇੱਕ ਰਿਜ਼ਕ ਦਿੰਦਾ ਏ, ਭੰਡਾਰੇ ਦਿੰਦਾ ਏ, ਇੱਕ ਵਿਨਾਸ਼ ਕਰਦਾ ਏ, ਖਤਮ ਕਰਦਾ ਏ। ਪਰ ਸਤਿਗੁਰੂ ਕਹਿੰਦੇ, ਭਲਿਓ, ਇਹ ਤੁਹਾਡੀ ਮਨਾਉਤ ਹੈ। ਜੇ ਸਾਨੂੰ ਪੁੱਛੋਗੇ ਤੇ ਉਹ ਇੱਕੋ ਹੀ ਹੈ ਸਭ ਕੁਝ ਕਰਨ ਵਾਲਾ, ਮਾਰਨ ਵਾਲਾ ਵੀ, ਜੀਵਨ ਦੇਣ ਵਾਲਾ ਵੀ ਤੇ ਰਿਜ਼ਕ ਦੇਣ ਵਾਲਾ ਵੀ। ਉਹਨੇ ਵੱਖਰੇ ਵੱਖਰੇ ਕਰਿੰਦੇ ਨਹੀਂ ਰੱਖੇ ਵੀ ਇਹਨੇ ਆਹ ਤੋਲ ਕੇ ਦੇਣਾ ਤੇ ਇਹਨੇ ਆਹ ਤੋਲ ਕੇ ਦੇਣਾ ਤੇ ਇਹਨੇ ਆਹ ਕੰਮ ਕਰਨਾ ਤੇ ਇਹਨੇ ਆਹ ਕਰਨਾ। ਨਾ, ਉਹ ਆਪ ਹੀ ਸਭ ਕੁਝ ਕਰ ਰਿਹਾ ਹੈ। ਫਿਰ ਇਹ ਨਹੀਂ ਕਿ ਇੱਕ ਏਰੀਏ ਵਿੱਚ ਕਰ ਰਿਹਾ, ਇੱਕ ਇਲਾਕੇ 'ਚ ਕਰ ਰਿਹਾ, ਉਹਦਾ ਘੇਰਾ ਬੜਾ ਛੋਟਾ ਹੈ, ਇੰਨੇ ਕੁ ਘੇਰੇ 'ਚ ਕਰ ਰਿਹਾ ਹੈ। ਪੂਰੇ ਬ੍ਰਹਿਮੰਡ ਦੇ ਵਿੱਚ ਇਕੱਲਾ ਹੀ ਕਰ ਰਿਹਾ ਹੈ, ਇਕੱਲਾ ਹੀ। ਆਪ ਹੀ ਲੇਖਾ ਜੋਖਾ ਰੱਖ ਰਿਹਾ ਹੈ। ਕੋਈ ਉਹਨੇ ਅਗਾੜੀ ਇਹ ਨਹੀਂ ਰੱਖੇ ਵੀ ਕਰਿੰਦੇ ਰੱਖੇ ਹੋਣ ਵੀ ਆ ਕੈਨੇਡਾ ਵਾਲਿਆਂ ਦਾ ਲੇਖਾ ਇੱਥੇ ਲਿਖ ਲਿਓ, ਅਮਰੀਕਾ ਵਾਲਿਆਂ ਦਾ ਇੱਧਰ ਲਿਖ ਲਿਓ, ਇੰਡੀਆ ਵਾਲਿਆਂ ਦਾ ਇੱਧਰ ਲਿਖ ਲਿਓ। ਨਾ, ਉਹਦੀ ਨਿਗਾਹ ਜਿਹੜੀ ਹੈ ਨਾ, ਉਹਦਾ ਜਿਹੜਾ ਅੱਜ ਦੀ ਭਾਸ਼ਾ 'ਚ ਮੈਂ ਗੱਲ ਕਵਾਂ, ਜਿਹੜਾ ਲੈਂਸ ਹੈ ਨਾ, ਬਹੁਤ ਵੱਡਾ ਹੈ। ਉਹਦਾ ਸੈਟੇਲਾਈਟ ਬਹੁਤ ਵੱਡਾ ਹੈ। ਬੜੇ ਬੜੇ ਬਣ ਗਏ, ਬਣਾਏ ਹੋਣਗੇ ਦੇਸ਼ਾਂ ਨੇ, ਪਰ ਉਹਦੇ ਜਿੱਡਾ ਨਹੀਂ ਕੋਈ ਬਣਾ ਸਕਿਆ। ਇੱਕੋ ਹੀ ਹੈ, ਇਕੱਲਾ ਹੀ। ਤੇ ਸਤਿਗੁਰ ਦੀ ਬਾਣੀ ਕਹਿੰਦੀ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਆਪੇ ਮਾਰੇ ਆਪੇ ਛੋਡੈ ਆਪੇ ਲੇਵੈ ਦੇ। ਆਪੇ ਹੀ ਮਾਰਨ ਵਾਲਾ, ਆਪੇ ਹੀ ਛੱਡਣ ਵਾਲਾ, ਆਪੇ ਹੀ ਲੈਣ ਵਾਲਾ, ਆਪੇ ਹੀ ਦੇਣ ਵਾਲਾ, ਭਾਵ ਸਭ ਕੁਝ ਕਰਨ ਕਰਾਉਣ ਵਾਲਾ ਉਹ ਆਪ ਹੈ। ਭਈ ਤੁਸੀਂ ਕਹਿੰਦੇ ਹੋ ਕਿ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੇ ਫਰਮਾਨ। ਉਹ ਵੇਖੈ, ਉਹ ਵੇਖੈ, ਉਹ ਕੌਣ ਆ? ਉਹਨਾਂ ਤੋਂ ਵੀ ਉੱਪਰ ਹੈ ਕੋਈ ਹੈਗਾ ਨਾ। ਉਹ ਵੇਖੈ, ਉਹਨਾਂ ਨਜ਼ਰ ਨਾ ਆਵੇ। ਅੱਜ ਇਹਨਾਂ ਤਿੰਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੂੰ ਨਜ਼ਰ ਨਹੀਂ ਆ ਰਿਹਾ, ਪਰ ਉਹ ਵੇਖੈ, ਉਹਨਾਂ ਨਜ਼ਰ ਨਾ ਆਵੇ। ਬਹੁਤਾ ਇਹੋ ਵਿਡਾਣ, ਅਚਰਜ ਗੱਲ ਹੀ ਇਹ, ਵਿਡਾਣ ਦਾ ਅਰਥ ਹੈ ਅਚਰਜ ਗੱਲ, ਹੈਰਾਨ ਕਰ ਦੇਣ ਵਾਲੀ ਗੱਲ। ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਭਈ ਤੁਸੀਂ ਕਹਿ ਰਹੇ ਹੋ ਕਿ ਇਦਾਂ ਹੈ, ਪਰ ਉਹ ਕਰਨ ਕਰਾਉਣ ਵਾਲਾ ਆਪ ਹੈ ਸਭ ਕੁਝ।
ਆਪ ਹੈ। ਉਹਨੇ ਕਿਸੇ ਨੂੰ ਤਾਕਤ ਨਹੀਂ ਦਿੱਤੀ, ਕਿਸੇ ਦੇ ਵਿੱਚ ਤਾਕਤ ਵੰਡੀ ਨਹੀਂ ਕਿ ਤੂੰ ਇੰਜ ਨਾ ਇੰਜ ਕਰ। ਉਹ ਦਾਤਾ ਵੀ ਆਪ ਹੈ, ਭੁਗਤਾ ਵੀ ਆਪ ਹੈ ਤੇ ਦੇਣਹਾਰ ਵੀ ਆਪ ਹੈ। ਦਾਤਾ ਭੁਗਤਾ ਦੇਣਹਾਰ, ਤਿਸ ਬਿਨ ਅਵਰ ਨਾ ਜਾਏ। ਉਸ ਤੋਂ ਬਿਨਾ ਹੋਰ ਕੋਈ ਹੈ ਹੀ ਨਹੀਂ ਕਿ ਜੀਵ ਵਾਸਤੇ ਕੋਈ ਹੋਰ ਆਸਰਾ ਹੋਵੇ। ਉਹ ਪਰਮਾਤਮਾ ਇੱਕ ਹੈ, ਉਹ ਏਕੰਕਾਰ ਹੈ, ਉਹ ਇੱਕ ਓੰਕਾਰ ਹੈ, ਉਹ ਨਿਰੰਕਾਰ ਹੈ, ਜਿਹੜਾ ਦਾਤਾ ਹੈ, ਭੁਗਤਾ ਹੈ, ਦੇਣਹਾਰ ਹੈ। ਜੋ ਚਾਹੈ ਸੋਈ ਮਿਲੈ, ਨਾਨਕ ਹਰ ਗੁਣ ਗਾਏ। ਹਰ ਗੁਣ ਗਾਏ, ਹਰੀ ਦੇ ਗੁਣਾਂ ਨੂੰ ਗਾਉਣਾ, ਹਰੀ ਦੇ ਗੁਣਾਂ ਨੂੰ ਗਾਉਣਾ। ਭਈ ਜੋ ਤੁਸੀਂ ਚਾਹੁੰਦੇ ਹੋ ਨਾ ਕਿ ਮਿਲ ਜਾਵੇ, ਇੱਛਾ ਪੂਰੀ ਹੋ ਜਾਵੇ, ਕਿ ਮਨ ਦੀ ਇੱਛਾ ਪੂਰੀ ਹੋ ਜਾਵੇ, ਆਹ ਦਾਤ ਮਿਲ ਜਾਵੇ, ਆਹ ਕੰਮ ਸਵਰ ਜਾਵੇ, ਆਹ ਕਾਰਜ ਸਵਰ ਜਾਵੇ, ਜੋ ਵੀ ਚਾਹੁੰਦੇ, ਸਤਿਗੁਰ ਕਹਿੰਦੇ ਨੇ, ਜੋ ਚਾਹੈ ਸੋਈ ਮਿਲੈ। ਜੋ ਚਾਹੁੰਦੇ ਹੋ ਸੋਈ ਮਿਲੇ, ਉਹ ਮਿਲੇਗਾ, ਉਹ ਮਿਲੇਗਾ। ਕਿਵੇਂ ਮਿਲੇਗਾ? ਨਾਨਕ, ਫਿਰ ਅੱਗੇ ਕਿਹਾ, ਹਰ ਗੁਣ ਗਾਏ, ਹਰੀ ਦੇ।